Oneindia Punjabi ਦੇ ਸਾਡੇ ਨਾਲ virsa singh valtoha ਜੁੜ ਚੁੱਕੇ ਨੇ। valtoha ਸਾਹਿਬ, ਅੱਜ ਤੁਸੀਂ ਇੱਕ ਅਰਜ਼ੀ ਦੇ ਕੇ ਆਏ ਹੋ ਸ੍ਰੀ ਅਕਾਲ ਤਖਤ ਸਾਹਿਬ, ਉਹਦੇ ਬਾਰੇ ਦੱਸਿਓ ਜੀ।
ਦੇਖੋ, ਅਹ ਸਾਢੇ ਸੱਤ ਮਹੀਨੇ ਹੋ ਗਏ ਹੈ
ਜੀ
ਜਿਹੜਾ ਮੇਰੇ ਬਾਰੇ ਪੰਦਰਾਂ ਅਕਤੂਬਰ ਦੋ ਹਜ਼ਾਰ ਚੌਵੀ ਨੂੰ
ਹੂੰ
ਪੰਜ ਸਿੰਘ ਸਾਹਿਬਾਨ ਨੇ ਜਿਹੜਾ ਆਦੇਸ਼ ਜਾਰੀ ਕੀਤਾ ਸੀਗਾ।
ਜੀ।
ਭਾਵੇਂ ਮੈਂ ਉਸ ਸਮੇਂ ਵੀ, ਉਸ ਤੋਂ ਬਾਅਦ ਵੀ
ਹੂੰ
ਲਗਾਤਾਰ ਕਹਿੰਦਾ ਰਿਹਾ ਕਿ ਮੈਂ ਇਹਦੇ ਬਾਰੇ, ਮੇਰੇ ਬਾਰੇ ਕੀਤੇ ਆਦੇਸ਼ ਨੂੰ ਮੁੜ ਵਿਚਾਰਨ ਲਈ ਆਪਣੀ ਅਪੀਲ ਜਿਹੜੀ ਆ ਉਹ ਦਰਜ ਕਰਵਾਵਾਂਗਾ।
ਜੀ।
ਅੱਜ ਫਿਰ ਜਿਹੜਾ ਆ ਮੈਂ ਆਪਣੀ ਲਿਖਤੀ ਅਪੀਲ ਜਿਹੜੀ ਹੈ, ਜਿਹੜੀ ਮੇਰੀ ਅਰਜ਼ੋਈ ਹੈ,
ਹੂੰ
ਉਹ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੂੰ ਜਿਹੜੀ ਹੈ ਸੰਬੋਧਨ ਕਰਦਿਆਂ ਹੋਇਆਂ, ਉਹਨਾਂ ਨੂੰ ਬੇਨਤੀ ਕਰਦਿਆਂ ਹੋਇਆਂ ਜਿਹੜੀ ਹੈ ਮੈਂ ਦਰਜ ਕਰਾ ਕੇ ਆਇਆ ਕਿ ਜਿਹੜਾ ਮੇਰੇ ਬਾਰੇ ਪੰਦਰਾਂ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਆਦੇਸ਼ ਹੋਇਆ ਸੀਗਾ ਕਿਰਪਾ ਕਰਕੇ ਉਹਨੂੰ ਮੁੜ ਵਿਚਾਰਿਆ ਜਾਵੇ ਤੇ ਗੁਰਮਤਿ ਦੀ ਕਸਵੱਟੀ ਤੇ ਪਰਖਦਿਆਂ ਹੋਇਆਂ ਗੁਰਮਤਿ ਸਿਧਾਂਤ ਦੇ ਅਨੁਸਾਰ ਜਿਹੜਾ ਆ ਇਹਨੂੰ ਮੁੜ ਵਿਚਾਰਿਆ ਜਾਵੇ।
ਜੀ, ਜੀ ਜੀ
ਉਹ ਹੁਣ ਮੈਂ ਦਾਖਲ ਕਰਾਇਆ ਹੈ।
ਹੂੰ ਹੂੰ
ਅਗਲਾ ਜਿਹੜਾ ਆ ਫੈਸਲਾ ਜੋ ਵੀ ਲੈਣਾ ਆ ਉਹ ਸਿੰਘ ਸਾਹਿਬਾਨ ਨੇ ਲੈਣਾ।
ਉਹਦੇ ਬਾਰੇ ਕੋਈ ਇਨਫੋਰਮੇਸ਼ਨ ਪਤਾ ਲੱਗੀ ਹੈ virsa- valtoha ਜੀ, ਕਦੋਂ ਇਹ ਫੈਸਲਾ ਲਿਆ ਜਾ ਸਕਦਾ ਹੈ ਇਸ ਬਾਰੇ ਕੁਝ?
ਨਹੀਂ, ਮੈਨੂੰ ਤਾਂ ਕੁਛ ਵੀ ਨਹੀਂ ਪਤਾ। ਮੈਂ ਤੇ ਅੱਜ ਕੁਦਰਤੀ, ਕਿਉਂਕਿ ਜਿਹੜਾ ਸਕੱਤਰਤ ਹੈ ਉਹ ਸਵੇਰ ਤੋਂ ਲੈ ਕੇ ਮੇਰੇ ਖਿਆਲ ਸਾਢੇ ਚਾਰ ਵਜੇ ਤੱਕ ਖੁੱਲ੍ਹਾ ਹੁੰਦਾ ਹੈ, ਤੇ ਮੈਂ ਅੱਜ ਮੱਸਿਆ ਦਾ ਦਿਨ ਜਾਣ ਕੇ ਤੇ ਮੈਂ ਇਹੀ ਵੀ ਅੱਜ ਉੱਥੇ ਜਿਹੜਾ ਆ ਆਪਣੀ ਜਿਹੜੀ ਅਰਜ਼ੀ ਹੈ, ਫਰਿਆਦ ਹੈ, ਉਹ ਮੈਂ ਦੇ ਕੇ ਆਉਣਾ ਹੈ।
ਹੂੰ ਹੂੰ ਜੀ ਹੂੰ
ਜਿਹੜੇ ਸਕੱਤਰਤ ਇੰਚਾਰਜ ਨੇ ਜਾਂ ਜੋ ਵੀ ਜਿਹੜਾ ਵੀ ਉੱਥੇ ਹੋਏਗਾ ਉਹਨੂੰ ਮੈਂ ਜਿਹੜਾ ਆ ਰਸੀਦ ਕਰਾ ਕੇ ਆਵਾਂਗਾ।
ਹੂੰ ਹੂੰ valtoha ਸਾਹਿਬ, ਹੂੰ ਹੂੰ
ਔਰ ਮੈਂ ਜਦੋਂ ਉੱਥੇ ਗਿਆ ਤੇ ਅਜੇ ਕਿ ਸਿੰਘ ਸਾਹਿਬ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਵੀ ਉਹ ਅੰਦਰ ਮੌਜੂਦ ਸੀਗੇ, ਅਗਲੇ ਅੰਦਰ ਜਿੱਥੇ ਉਹ ਸੰਗਤ ਨੂੰ ਮਿਲਦੇ ਨੇ।
ਹੂੰ ਹੂੰ ਜੀ।
ਪਰ ਮੈਂ ਸਕੱਤਰਤ ਦੇ ਜਿਹੜਾ ਬਾਹਰਲਾ ਦਫ਼ਤਰ ਹੈ ਉੱਥੇ ਹੀ ਸਕੱਤਰਤ ਇੰਚਾਰਜ ਅਹ ਭਾਈ ਬਗੀਚਾ ਸਿੰਘ ਹੋਰਾਂ ਨੂੰ ਆਪਣੀ ਜਿਹੜੀ ਹੈ ਅਪੀਲ ਹੈ ਉਹ ਦੇ ਕੇ ਤੇ ਬੇਨਤੀ ਕਰਕੇ ਮੈਂ ਉੱਥੋਂ ਵਾਪਸ ਆ ਗਿਆ ਸੀਗਾ, ਕਿਉਂਕਿ ਮੈਂ ਨਾ ਤੇ ਸਿੰਘ ਸਾਹਿਬ ਨਾਲ ਕੋਈ ਗੱਲ ਕੀਤੀ ਸੀ, ਨਾ ਮੈਂ ਸਮਾਂ ਲਿਆ ਸੀ।
ਹੂੰ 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 ਹੂੰ
ਮੇਰਾ ਅੱਜ ਦਾ ਮਕਸਦ ਕੇਵਲ ਤੇ ਕੇਵਲ ਜਿਹੜਾ ਆ ਉਹ ਅਰਜ਼ੀ ਦੇਣਾ ਸੀਗਾ, ਤੇ ਉਹ ਕਦੋਂ ਅੱਗੇ ਕੀ ਹੋ ਰਿਹਾ ਹੈ, ਕਿਵੇਂ ਹੋ ਰਿਹਾ ਆ, ਉਹ ਨਾ ਮੈਨੂੰ ਪਤਾ ਆ।
ਹੂੰ
ਤੇ ਇਹ ਸਿੰਘ ਸਾਹਿਬਾਨ ਜਦੋਂ ਕੋਈ ਅਗਲੀ ਮੀਟਿੰਗ ਕਰਨਗੇ, ਜਦੋਂ ਮੁਨਾਸਬ ਸਮਝਣਗੇ, ਇਹਦੇ ਉੱਤੇ ਵਿਚਾਰ ਕਰ ਲੈਣਗੇ।
ਹੂੰ ਹੂੰ
ਪਰ ਮੇਰੀ ਉਹਨਾਂ ਦੇ ਚਰਨਾਂ 'ਚ ਅਰਜ਼ੋਈ ਹੈ ਕਿ ਮੇਰੇ ਬਾਰੇ ਆਦੇਸ਼ ਨੂੰ ਮੁੜ ਵਿਚਾਰਿਆ ਜਾਵੇ ਤੇ ਉਹਨੂੰ ਜਿਹੜਾ ਆ ਰੱਦ ਕੀਤਾ ਜਾਵੇ ਤੇ ਜਿਹੜੀ ਮੇਰੇ ਵਰਗੇ ਇੱਕ ਸਿੱਖ ਦੇ ਉੱਤੇ ਅਕਾਲੀ ਦਲ ਖੋਹਣ ਵਾਲੀ ਜਿਹੜੀ ਇਹ ਜਿਹੜਾ ਹੁਕਮ ਕੀਤਾ ਆ, ਉਹ ਜਿਹੜਾ ਆ ਵਾਪਸ ਲਿਆ ਜਾਵੇ।
ਹੂੰ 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 ਠੀਕ ਹੈ, ਬਹੁਤ ਸ਼ੁਕਰੀਆ valtoha ਜੀ।